ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਾਨੇ ਇੱਕ ਚੈਨਲ ਬਣਾਇਆ ਹਰਸ਼ਾਨ ਨਿਊਜ਼ ਬਲੌਗ, ਉਹਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਕੱਲ ਸਾਡਾ ਫਸਟ ਵਲੌਗ ਸੀ, ਉਹਨੂੰ ਜਾ ਕੇ ਲਾਈਕ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਆਪਾਂ ਪਿੱਛੇ ਦੋ ਵੀਡੀਓ ਪਾਈਆਂ ਨੇ, ਆਪਣੇ ਡੇਲੀ ਮਤਲਬ ਵੀਡੀਓਜ਼ ਆਉਂਦੀਆਂ ਨੇਗੀਆਂ ਸੂਟ ਦੀਆਂ, ਤੇ ਕਈ ਭੈਣਾਂ ਨੇ ਉਹ ਵੀਡੀਓ ਦੇਖੀ ਵੀ ਨਹੀਂ ਹੈਗੀ। ਡੇਲੀ ਨਹੀਂ ਇੰਨੇ ਵਧੀਆ ਵਿਊ ਆਉਂਦੇ ਸੀਗੇ ਤੇ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਸੀ, ਇੰਨੇ ਸੋਹਣੇ ਸੋਹਣੇ ਕਮੈਂਟ ਲਿਖਦੇ ਸੀ, ਹੈ ਨਾ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕਰੀ। ਤੇ ਵੀਡੀਓ ਨੂੰ ਵੀ ਜਰੂਰ ਦੇਖਿਆ ਕਰੋ, ਤੁਸੀਂ ਆਪਣੀ ਭੈਣ ਦੀ ਇੰਨੀ ਕੁ ਜਰੂਰ ਸਪੋਰਟ ਕਰਿਆ ਕਰੋ ਤੇ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜੀਆਂ ਪਿਛਲੀਆਂ ਵੀਡੀਓ ਨੇਗੀਆਂ, ਉਹਨਾਂ ਨੂੰ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਰਖਵਾ ਸਕਦੇ ਹੋਗੇ, ਜੇ ਮੇਰੇ ਕੋਲੇ ਅਵੇਲੇਬਲ ਹੋਇਆ ਤਾਂ। ਕਈ ਸੂਟ ਉਹਦੇ ਵਿੱਚੋਂ ਸੇਲ ਹੋ ਚੁੱਕੇ ਨੇਗੇ, ਕੁਝ ਕੁ ਸੂਟ ਹੀ ਰਹਿੰਦੇ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਜਿਹੜਾ ਮੇਰੇ ਸੂਟ ਪਾਇਆ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਲੂ ਕਲਰ ਦਾ ਸੂਟ ਹੈਗਾ ਤੇ ਨਾਲ ਹੈਗੀ ਹੈਗੀ ਡਾਟਸ ਵਾਲੀ, ਲਾਈਨਾਂ ਵਾਲੀ ਬਾਟਮ ਤੇ ਐਵੇਂ ਆਪਾਂ ਪੌਂਚਿਆਂ ਤੇ ਰੱਖਿਆ ਜੀ ਡਿਜ਼ਾਈਨ ਤੇ ਸ਼ਰਟ ਤੇ ਵੀ ਆਪਾਂ ਦਿੱਤਾ ਹੈਗਾ ਡਿਜ਼ਾਈਨ ਨੈਕ ਵਗੈਰਾ ਦਾ ਤੇ ਬਾਜੂ ਰੱਖੇ ਨੇਗੇ ਆਪਾਂ ਵੈਲ ਲੂਜ਼ ਥੋੜੇ ਜਿਹੇ। ਮੈਂ ਜਿਹੜੇ ਸੂਟ ਨੇਗੇ ਉਹ ਲੂਜ਼ ਹੀ ਪਸੰਦ ਕਰਦੀ ਹਾਂ। ਜਿਹੜਾ ਨੈਕ ਹੈਗਾ ਉਹ ਆਪਾਂ ਸਲਵਾਰ ਦੇ ਵਿੱਚੋਂ ਸਾਰਾ ਡਿਜ਼ਾਈਨ ਚੱਕ ਕੇ ਉਹਦੀ ਆਪਾਂ ਡਿਜ਼ਾਈਨਿੰਗ ਬਣਾਈ ਹੈਗੀ। ਥੋੜੇ ਜਿਹੇ ਮੈਂ ਲੂਜ਼ ਸੂਟ ਪਸੰਦ ਕਰਦੀ ਹੈਗੀ, ਸਿਰਫ ਚੈਸਟ ਕੋਲੋਂ ਫਿਟਿੰਗ ਵੀ ਹੋਵੇ, ਬਾਕੀ ਸਾਰੀ ਲੂਜ਼ ਹਨਾ, ਤੇ ਕੰਫਰਟੇਬਲ ਵੀ ਰਹਿੰਦਾ ਗਰਮੀਆਂ ਦੇ ਵਿੱਚ ਥੋੜੇ ਜਿਹੇ ਲੂਜ਼ ਸੂਟ। ਤੇ ਵੀਡੀਓ ਨੂੰ ਜਰੂਰ ਦੇਖਿਆ ਕਰੋ ਜੀ, ਮੇਰੀ ਰਿਕੁਐਸਟ ਹੈ, ਜਿੰਨਾ ਤੁਸੀਂ ਮੇਰੇ ਚੈਨਲ ਨੂੰ ਹਨਾ ਸਪੋਰਟ ਕਰੀ। ਮੈਂ ਵੀ ਦੋ ਵੀਡੀਓ ਪਾਈਆਂ ਨੇ, ਮੈਂ ਸੋਚੀ ਜਾਂਦੀ ਹਾਂ ਵੀ ਭੈਣਾਂ ਪਤਾ ਨਹੀਂ ਕਿੱਥੇ ਗੁੰਮ ਹੋ ਗਈਆਂ, ਵੀਡੀਓ ਹੀ ਨਹੀਂ ਦੇਖ ਰਹੀਆਂ ਹੈਗੀਆਂ ਹੁਣ ਦੋ ਦਿਨਾਂ ਤੋਂ, ਪਤਾ ਨਹੀਂ ਬਿਜ਼ੀ ਨੇਗੀਆਂ। ਤੇ ਤੁਸੀਂ ਜਰੂਰ ਦੇਖਿਓ। ਤੇ ਇਹਦੇ ਨਾਲ ਦੇ ਆਪਣੇ ਕਾਫੀ ਸੂਟ ਸੇਲ ਹੋਏ ਨੇ, ਸਟਿਚਿੰਗ ਲਈ ਗਏ ਹੋਏ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਤਾਂ ਲੈ ਸਕਦੇ ਹੋ, ਦੁਬਾਰਾ ਆਇਆਗਾ ਸਟਾਕ। ਤੇ ਇਹਦੇ ਨਾਲ ਦਾ ਵੀ ਸ਼ਾਇਦ ਇੱਕ ਅੱਧਾ ਹੋਣਾ ਹੋਰ ਕਲਰ ਦੇ ਵਿੱਚ, ਤੁਸੀਂ ਲੈ ਸਕਦੇ ਹੋਗੇ। ਜਿਹੜਾ ਆਪਣਾ ਫੈਬਰਿਕ ਹੈ, ਜਿਹੜੀ ਮੈਂ ਤੁਹਾਨੂੰ ਚੀਜ਼ ਦਿਖਾਉਣੀ ਹੈਗੀ ਉਹੀ ਤੁਹਾਡੇ ਤੱਕ ਆਊਗੀ। ਇਹ ਨਹੀਂ ਹੈਗਾ ਵੀ ਮੈਂ ਕੁਝ ਗਲਤ ਭੇਜ ਦੂੰਗੀ, ਹਨਾ। ਬਾਕੀ ਆਪੋ ਆਪਣੀ ਚੁਆਇਸ ਹੁੰਦੀ ਹੈ ਕਿ ਕਿਸੇ ਨੂੰ ਕਿਵੇਂ ਪਸੰਦ ਹੁੰਦਾ, ਕਿਸੇ ਨੂੰ ਕਿਵੇਂ ਪਸੰਦ ਹੁੰਦਾ, ਆਪੋ ਆਪਣਾ ਟੇਸਟ ਹੁੰਦਾ ਹੈਗਾ। ਪਰ ਆਪਣੇ ਸੂਟ ਸਾਰਿਆਂ ਨੂੰ ਪਸੰਦ ਆ ਰਹੇ ਨੇਗੇ, ਐਵੇਂ ਹੀ ਪਸੰਦ ਆਉਂਦੇ ਰਹਿਣ। ਦੇਖੋ ਜੀ, ਇਹਦੇ ਨਾਲ ਦਾ ਸੂਟ ਸਟਿਚਿੰਗ ਲਈ ਗਿਆ ਹੋਇਆ ਹੈਗਾ ਤੇ ਬਿਨਾਂ ਸਿਲਾਈ ਤੋਂ ਵੀ ਮੰਗਵਾਏ ਸੀਗੇ। ਤੁਸੀਂ ਇਹ ਤੇ ਕੱਟ ਵਰਕ, ਆਪਾਂ ਕੱਟ ਵਰਕ ਨਾਲ ਸੂਟ ਰੈਡੀ ਕੀਤਾ ਸੀਗਾ, ਮੈਨੂੰ ਤਾਂ ਉਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ। ਮੈਂ ਆਪਣੀ ਐਡਵਾਈਸ ਦਿੰਦੀ ਹਾਂ ਤੁਹਾਨੂੰ ਵੀ ਤੁਸੀਂ ਉਵੇਂ ਡਬਲ ਸ਼ੇਡ ਦਾ ਇਹ ਤੇ ਕੱਟ ਵਰਕ ਕਰਾ ਸਕਦੇ ਹੋ, ਪੀਚ ਤੇ ਸਕਿਨ ਡਬਲ ਸ਼ੇਡ ਦਾ ਹੀ ਤੁਸੀਂ ਦੁਪੱਟਾ ਰਖਵਾ ਲਓ ਇਹਦੇ ਨਾਲ, ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜਾਊਗਾ। ਤੇ ਫੈਬਰਿਕ ਬਹੁਤ ਹੀ ਲਾਈਟ weight ਹੈਗਾ। ਮੈਂ ਸੂਟ ਪਾਇਆ ਹੋਇਆ ਜਿਹੜਾ, ਇਹ ਵੀ ਬਹੁਤ ਲਾਈਟ weight fabric ਹੈਗਾ। ਲਾਈਨਿੰਗ ਲੱਗੀ ਹੋਈ ਆ, ਪਰ ਲਾਈਨਿੰਗ ਬਿਲਕੁਲ ਫੀਲ ਨਹੀਂ ਹੋ ਰਹੀ ਹੈਗੀ, ਜਿਵੇਂ ਇੰਨੀ ਗਰਮੀ ਹੈਗੀ ਵੀ ਵਿਦਆਊਟ ਲਾਈਨਿੰਗ ਹੁੰਦਾ ਜਾਂ ਕੁਝ ਵੀ, ਕਿਉਂਕਿ ਫੈਬਰਿਕ ਹੀ ਬਹੁਤ ਲਾਈਟ weight ਹੈਗਾ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਇਹਦਾ ਪ੍ਰਾਈਸ ਹੈਗਾ ਸੀਗਾ ਜੀ 1850। ਇਹ ਪਿਓਰ ਮਸਲੀਨ ਦੇ ਸੂਟ ਨੇਗੇ। ਦੇਖੋ, ਇਹ ਵੀ ਕਿੰਨਾ ਸੋਹਣਾ ਪ੍ਰਿੰਟ ਹੈਗਾ। ਤੁਸੀਂ ਗਰਮੀ ਦੇ ਵਿੱਚ ਆਰਾਮ ਨਾਲ ਪਹਿਨ ਸਕਦੇ ਹੋਗੇ, ਕਿਉਂਕਿ ਮੈਂ ਖੁਦ ਪਾਇਆ ਹੋਇਆ ਹਨਾ, ਜਿਵੇਂ ਮੈਂ ਆਪਣੇ ਪਾਇਆ ਹੋਇਆ ਤੁਹਾਨੂੰ ਦੱਸ ਰਹੀ ਆਂਗੀ ਵੀ ਸਹੀ ਉਹ ਕਰ ਰਹੀ ਆਂਗੀ। ਕੋਈ ਆਪਾਂ ਇਹ ਕੰਮ ਦੇ ਵਿੱਚ ਝੂਠ ਬੋਲ ਕੇ ਕਿਸੇ ਨੂੰ ਵੀ ਆਪਾਂ ਸੂਟ ਨਹੀਂ ਦੇਣਾ ਹੈਗਾ, ਕੁਛ ਵੀ ਹੈ। ਜੇ ਕੱਪੜੇ ਦੇ ਵਿੱਚ ਮਿਕਸ ਹੈਗਾ ਤਾਂ ਮਿਕਸ ਦੱਸਾਂਗੇ, ਜੇ ਪਿਓਰ ਹੈ ਤਾਂ ਪਿਓਰ ਕਾਟਨ ਦੱਸਾਂਗੇ, ਜੇ ਕੋਈ ਫੁੱਲ ਪਿਓਰ ਦਾ ਸੂਟ ਆ ਉਹ ਫੁੱਲ ਪਿਓਰ ਦੱਸਾਂਗੇ। ਇਹਦੇ ਨਾਲ ਹੈਗੀ ਹੈ ਜੀ ਪਲੇਨ ਬਾਟਮ। ਤੁਸੀਂ ਇਹ ਮੈਚਿੰਗ ਸੂਟ ਨੇਗੇ, ਆਲ ਓਵਰ ਨਹੀਂ ਹੈਗੇ। ਤੇ ਇਹਦੇ ਨਾਲ ਦੁਪੱਟਾ ਤੁਸੀਂ ਰਖਵਾਉਣਾ ਚਾਹੁੰਦੇ ਹੋ ਰਖਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਪੀਚ ਪਿੰਕ ਜਿਹਾ। ਸਕਰੀਨਸ਼ਾਟ ਲੈ ਲਓ। 1850 ਪ੍ਰਾਈਸ ਹੈਗਾ ਇਹਦਾ, ਵਿਦ ਸ਼ਿਪਿੰਗ ਹੈਗੀ ਇੰਡੀਆ ਵਾਲਿਆਂ ਲਈ। ਇਹ ਦੁਬਾਰਾ ਆਇਆ ਹੈਗਾ ਸਟਾਕ। ਇਹਦਾ ਵੀ ਪ੍ਰਿੰਟ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਪ੍ਰਿੰਟ ਆਪਣੇ ਸਾਰਿਆਂ ਨੂੰ ਬਹੁਤ ਪਸੰਦ ਆ ਰਹੇ ਨੇਗੇ, ਕੱਪੜਾ ਬਹੁਤ ਪਸੰਦ ਆ ਰਿਹਾ ਹੈਗਾ ਤੇ ਜਦੋਂ ਸਟਿਚਿੰਗ ਵਗੈਰਾ ਹੋ ਜਾਂਦੇ ਨੇ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣ ਜਾਂਦੇ ਨੇਗੇ। ਸਕਰੀਨਸ਼ਾਟ ਲੈ ਲਓ। ਸੇਮ ਪ੍ਰਾਈਸ ਦਾ ਸੂਟ ਹੈ ਵੀ। ਜਿੰਨੇ ਮੈਂ ਤੁਹਾਨੂੰ ਅੱਜ ਸੂਟ ਦਿਖਾਉਂਗੀ ਸਾਰੇ ਇਸੇ ਪ੍ਰਾਈਸ ਦੇ ਸੂਟ ਨੇ, 1850। ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਇੱਕ ਜਿਹੜਾ ਮੈਂ ਸੂਟ ਪਾਇਆ ਹੋਇਆ ਉਹਦੇ ਵਿੱਚ ਆ ਰੈਸਟ ਜਿਹਾ ਕਲਰ ਹੈਗਾ, ਜੇ ਕੋਈ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਲੈ ਸਕਦੇ ਹੋ। ਸੇਮ ਡਿਜ਼ਾਈਨ, ਪ੍ਰਿੰਟ ਵਗੈਰਾ ਸੇਮ ਉੱਦਾਂ ਹੈਗਾ। ਕਈ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇਗੀਆਂ ਹਨਾ, ਤਾਂ ਉਹ ਲੈ ਸਕਦੀਆਂ ਹੋਗੀਆਂ। ਦੇਖੋ ਜੀ, ਮੈਂ ਲੈਸਿਸ ਦਾ ਡਿਜ਼ਾਈਨ ਕਰਾਇਆ ਹੈਗਾ, ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਸੇਮ ਡਿਜ਼ਾਈਨ ਹੈ ਮੇਰੇ ਸੂਟ ਨਾਲ ਦਾ ਜਿਹੜਾ ਮੈਂ ਪਾਇਆ ਹੋਇਆ ਹੈਗਾ। ਸਕਰੀਨਸ਼ਾਟ ਲੈ ਲਓ। 1850 ਪ੍ਰਾਈਸ ਹੈ ਇਹਨਾਂ ਦਾ। ਟੀਸਟਾ ਦੀ ਕਲੈਕਸ਼ਨ ਹੈਗੀ ਸਾਰੀ ਤੇ ਬਲੈਕ ਕਲਰ ਬਹੁਤ ਪਸੰਦ ਕਰ ਰਹੇ ਨੇਗੇ। ਇਹ ਵੀ ਆਪਣੇ ਲਵੇ ਬਹੁਤ ਜ਼ਿਆਦਾ ਸਟਿਚ ਹੋ ਕੇ ਵੀ ਗਏ ਨੇ ਸੂਟ, ਅਨਸਟਿਚ ਵੀ ਗਏ ਨੇਗੇ। ਕਈ ਵਾਰ ਵੀਡੀਓ ਨਹੀਂ ਪੈਂਦੀ ਹੈਗੀ।
ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਪ੍ਰਾਈਸ ਤੁਹਾਨੂੰ ਮੈਂ ਦੱਸ ਚੁੱਕੀ ਹਾਂ, 1850। ਟੀਸਟਾ ਦਾ ਹੀ ਸਟੱਫ ਹੈਗਾ। ਸਕਰੀਨਸ਼ਾਟ ਲੈ ਲਓ। ਤੇ ਆ ਹੈਗੇ ਨੇ ਬਟਰ ਕਾਟਨ ਦੇ ਸੂਟ, ਬਹੁਤ ਹੀ ਜ਼ਿਆਦਾ ਚੱਲੇ ਨੇਗੇ ਵੀ, ਇੰਨਾ ਜ਼ਿਆਦਾ ਸੌਫਟ ਕੱਪੜਾ ਜਿੰਨਾ ਵੀ ਕਹਿ ਦੋ। ਬਟਰ ਕਾਟਨ ਦੇ ਵਿੱਚ ਕਈ ਤਰ੍ਹਾਂ ਦਾ ਸਟੱਫ ਆਉਂਦਾ ਹੈਗਾ, ਜਿਵੇਂ ਇਹ ਬਿਲਕੁਲ ਸੌਫਟ ਹੈਗਾ। ਇਹ ਤੇ ਜਦੋਂ ਡਿਜ਼ਾਈਨ ਵਗੈਰਾ ਹੋ ਗਏ ਨਾ, ਬਹੁਤ ਜ਼ਿਆਦਾ ਸੋਹਣੇ ਬਣ ਜਾਣਗੇ। 1850 ਪ੍ਰਾਈਸ ਹੈ ਇਹਦਾ। ਦੇਖੋ ਕਿੰਨਾ ਸੋਹਣਾ। ਇਹਦੇ ਵਿੱਚ ਹੈਗੇ ਨੇਗੇ ਤਿੰਨ ਕਲਰ ਆਪਣੇ ਕੋਲੇ, ਤੇ ਇੱਕ ਇਹ ਸੀਗਾ ਤੇ ਇੱਕ ਫਰੋਜ਼ੀ ਕਲਰ ਹੈਗਾ ਇਹਦੇ ਵਿੱਚ। ਦੇਖੋ ਜੀ, ਚੈੱਕ ਕਰ ਸਕਦੇ ਹੋ। ਨਾਲ ਹੈਗੀ ਹੈਗੀ ਫਰੋਜ਼ੀ, ਡਾਰਕ ਫਰੋਜ਼ੀ ਬਾਟਮ। ਜਿਹੜੀਆਂ ਭੈਣਾਂ light colour, sorry, dark colour ਪਸੰਦ ਕਰਦੀਆਂ ਨੇ, ਉਹ ਲੈ ਸਕਦੇ ਹੋਗੇ। ਤੇ ਇੱਕ ਇਹਦੇ ਵਿੱਚ ਤੀਜਾ ਕਲਰ ਵੀ ਹੈਗਾ, ਰੈਸਟ ਜੇ ਕਲਰ ਚ ਹੈਗਾ ਉਹ ਵਾਲਾ। ਦੇਖੋ ਜੀ, ਬਹੁਤ ਸੋਹਣੇ ਕਲਰ ਨੇਗੇ ਤਿੰਨੇ। ਜਦੋਂ ਸਟਿਚ ਹੋ ਗਿਆ ਤੇ ਬਹੁਤ ਬਹੁਤ ਜ਼ਿਆਦਾ ਸੋਹਣੇ ਬਣਨਗੇ ਸਿਲਾਈ ਹੋ ਕੇ। ਡਿਜ਼ਾਈਨ ਤੁਸੀਂ ਸਾਡੇ ਤੇ ਛੱਡ ਦਿਓ, ਆਪ ਹੀ ਬਹੁਤ ਸੋਹਣਾ ਬਣਾ ਕੇ ਦਵਾਂਗੇ। ਤੇ ਜਿਸ ਤਰ੍ਹਾਂ ਮੈਂ ਸੂਟ ਪਾਇਆ ਹੋਇਆ ਹੈਗਾ, ਉਸ ਤਰ੍ਹਾਂ ਦਾ ਸੂਟ ਮੈਂ ਤੁਹਾਨੂੰ ਹੋਰ ਦਿਖਾਉਣੀ ਹੈਗੀ। ਇਹਦੇ ਨਾਲ ਦੇ ਆਪਣੇ ਆਏ ਸੀਗੇ, ਥੋੜਾ ਜਿਹਾ ਕਲਰ ਦਾ ਫਰਕ ਸੀਗਾ, ਉਹ ਵੀ ਸੂਟ ਸੇਲ ਹੋਏ ਨੇਗੇ। ਦੁਪੱਟੇ ਵਗੈਰਾ ਡਾਈ ਕੀਤੇ ਪਏ ਨੇਗੇ ਉਹਨਾਂ ਦੇ। ਇੰਨਾ ਸੋਹਣਾ ਫੈਬਰਿਕ ਹੈ ਜਿੰਨਾ ਵੀ ਕਹਿ ਦੋ। ਦੇਖੋ, ਆਪਣਾ ਫਾਸਟਲੀ ਆਰਡਰ ਦੇ ਦਿਆ ਕਰੋ ਜੀ, ਕਿਉਂਕਿ ਸੂਟ ਸਿਰਫ 2-3 ਹੀ ਰਹਿ ਜਾਂਦੇ ਨੇ। ਪਹਿਲਾਂ ਕਈ ਭੈਣਾਂ ਲੈ ਜਾਂਦੀਆਂ ਨੇ, ਦੋ ਦੋ ਤਿੰਨ ਤਿੰਨ ਵੀ ਸੂਟ ਲੈ ਜਾਂਦੇ ਨੇ ਆਪਾਂ ਤੋਂ। ਤੇ ਜਿਸ ਤਰ੍ਹਾਂ ਮੈਂ ਪਾਇਆ ਹੋਇਆ ਉਵੇਂ ਦਾ ਡਿਜ਼ਾਈਨ ਆ, ਥੋੜਾ ਬਹੁਤਾ ਪ੍ਰਿੰਟਿੰਗ ਚੇਂਜ ਹੈਗੀ। ਇੱਕ ਇਹਦੇ ਵਿੱਚ ਹੈਗਾ ਗਾ ਬਹੁਤ ਸੋਹਣਾ ਕਲਰ ਯੈਲੋ। ਇਹ ਤੇ ਵੀ ਤੁਸੀਂ ਡਬਲ ਕੱਟ ਵਰਕ ਕਰਾ ਕੇ ਬਹੁਤ ਸੋਹਣਾ ਬਣ ਸਕਦਾ। ਦੇਖੋ ਜੀ, ਇਹਦੇ ਵਿੱਚ ਹੈਗੇ ਨੇ ਆਪਣੇ ਕੋਲੇ ਦੋ ਕਲਰ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। 1850 ਪ੍ਰਾਈਸ ਹੈਗਾ।
ਦੇਖੋ ਜੀ, ਇਸ ਤਰ੍ਹਾਂ ਬਾਟਮ ਹੈ। ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰ ਦਿਓ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ ਇਹਨਾਂ ਚੋਂ। ਤੇ ਇੱਕ ਮੈਂ ਤੁਹਾਨੂੰ ਦਿਖਾ ਦਿੰਨੀ ਆਂਗੀ ਮਸਲੀਨ ਦਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਜਿਹੜੀ ਭੈਣ ਨੂੰ ਪਸੰਦ ਆਉਂਦਾ ਸੂਟ ਆਪਦਾ ਲੈ ਜਿਓ, ਫਟਾਫਟ ਲੈ ਲਿਆ ਕਰੋ, ਫੇਰ ਨਹੀਂ ਮਿਲਦੇ ਹੈਗੇ ਜੀ। ਸਟਾਕ 1 ਘੰਟੇ ਦੇ ਅੰਦਰ ਅੰਦਰ ਲੱਗ ਜਾਂਦਾ ਆਪਣਾ। ਹਜੇ ਪਾਰਸਲ ਪੈਕ ਕਰਨੇ ਨੇਗੇ ਉਹ ਅਸੀਂ ਅੱਜ ਹੁਣ ਅਸੀਂ ਬਾਜ਼ਾਰ ਦੇ ਕੰਮ ਕਰਨ ਜਾ ਰਹੇ ਹਾਂਗੇ। ਵੈਸੇ ਤਾਂ ਸੰਡੇ ਸੀਗਾ ਤੇ ਥੋੜ੍ਹੇ ਜਿਹੇ ਬਸ ਐਮਰਜੈਂਸੀ ਕੰਮ ਸੀਗੇ ਤਾਂ ਕਰਕੇ। ਤੇ ਇਹਦੇ ਨਾਲ ਹੈਗੀ ਹੈ ਜੀ ਇਹ ਵਾਲੀ ਬਾਟਮ। ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਵਰਕ ਕਰਵਾ ਸਕਦੇ ਹੋਗੇ। ਤੇ ਅੱਜ ਵਾਲੇ ਜਿਹੜੇ ਸੂਟ ਤੁਹਾਨੂੰ ਮੈਂ ਦਿਖਾਏ ਨੇਗੇ, ਕੋਈ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਦੇਣਾ ਗਾ ਆਪਾਂ ਨੂੰ। WhatsApp ਦਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ ਜੀ, 8557905009 ਤੇ ਤੁਸੀਂ ਮੈਸੇਜ ਕਰ ਸਕਦੇ ਹੋਗੇ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਹੈਗਾ, ਆਪਣੇ ਜਿਹੜੇ ਤੁਸੀਂ ਸਬਸਕ੍ਰਾਈਬ ਇੰਨੀ ਸਪੋਰਟ ਕੀਤੀ ਹੈ ਨਾ, ਹੁਣ ਆਪਣਾ 2100 ਹੋਣ ਵਾਲਾ ਹੈਗਾ ਸਬਸਕ੍ਰਾਈਬਰ ਪੂਰਾ, ਤੇ ਐਵੇਂ ਹੀ ਸਪੋਰਟ ਕਰਦੇ ਰਹੋ, ਪਰ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ। ਜਿਸ ਤਰ੍ਹਾਂ ਤੁਸੀਂ ਸਬਸਕ੍ਰਾਈਬ ਕਰ ਰਹੇ ਹੋਗੇ ਉਸ ਤਰ੍ਹਾਂ ਵੀਡੀਓ ਵੀ ਦੇਖਿਆ ਕਰੋ। ਤੇ 2 ਦਿਨਾਂ ਦੀ ਆਪਣੀ ਵੀਡੀਓ ਵੀ ਬਹੁਤ ਘੱਟ ਦੇਖੀ ਹੈਗੀ, ਤੇ ਉਹ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋਗੇ ਵੀਡੀਓ ਨੂੰ। ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਕਿਉਂਕਿ ਸਾਡਾ ਵੀ ਫਿਰ ਹੌਸਲਾ ਵੱਧਦਾ ਹੈਗਾ ਵੀ ਤੁਹਾਨੂੰ ਸੂਟ ਪਸੰਦ ਆ ਰਹੇ ਨੇ, ਕਿਵੇਂ ਦੇ ਲੱਗ ਰਹੇ ਨੇ। ਕਈ ਭੈਣਾਂ ਬਹੁਤ ਕਮੈਂਟ ਕਰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਹਨਾਂ ਨੂੰ ਮਤਲਬ ਉਹ ਫੋਨ 'ਤੇ ਵੀ ਮੈਸੇਜ 'ਤੇ ਵੀ ਦੱਸਦੇ ਨੇ ਵੀ ਸਾਨੂੰ ਸੂਟ ਪਸੰਦ ਆ ਰਹੇ ਨੇ ਤੁਹਾਡੇ, ਜਿਨ੍ਹਾਂ ਭੈਣਾਂ ਕੋਲੇ ਗਏ ਨੇਗੇ ਉਹਨਾਂ ਨੂੰ ਵੀ ਪਸੰਦ ਆਏ ਨੇਗੇ। ਤੇ ਬਹੁਤ ਸਾਰੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ ਤੇ ਸਟਿਚਿੰਗ ਲਈ ਗਏ ਹੋਏ ਨੇਗੇ। ਤੇ ਐਵੇਂ ਹੀ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਸੋਹਣੇ ਸੋਹਣੇ ਸੂਟ। ਤੇ ਮੇਰੀ ਬੇਟੀ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ। ਤੁਹਾਡੀ ਸਪੋਰਟ ਤੇ ਹੀ ਅਸੀਂ ਚੈਨਲ ਬਣਾਇਆ ਗਾ, ਤੇ ਅੱਗੇ ਵੀ ਜਿਸ ਤਰ੍ਹਾਂ ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕੀਤੀ ਹੈਗੀ ਉਸ ਤਰ੍ਹਾਂ ਹੀ ਕਰਿਓ। ਪਰ ਵੀਡੀਓ ਨੂੰ ਜਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਮੈਂ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹਿ ਰਹੀ ਹਾਂਗੀ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਮੇਰੀ ਬੇਟੀ ਦੇ ਨੂੰ, ਤੇ ਡੇਲੀ ਵੀਡੀਓ ਲੈ ਕੇ ਆਉਂਦੇ ਨੇ, ਬੱਚੇ ਨੂੰ ਵੀ ਚਾਅ ਹੁੰਦਾ, ਉਹਦਾ ਵੀ ਹੌਸਲਾ ਵੱਧਦਾ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਇਹਦੇ ਮਤਲਬ ਵਲੌਗ ਦੇ ਵੀ, ਵੀ ਕਿਵੇਂ ਦਾ ਉਹ ਲੱਗਿਆ। ਤੇ ਹਜੇ ਤਾਂ ਸ਼ੁਰੂਆਤ ਹੈਗੀ ਇਹਦੇ ਚੈਨਲ ਦੀ, ਅੱਗੇ ਹੌਲੀ ਹੌਲੀ ਬਹੁਤ ਕੁਝ ਲੈ ਕੇ ਆਊਗੀ ਇਹ। ਜਿਸ ਤਰ੍ਹਾਂ ਵੀ ਅੱਗੇ ਅੱਗੇ ਗਰੋ ਹੋਊਗਾ ਚੈਨਲ ਤੇ ਬਹੁਤ ਕੁਝ ਲੈ ਕੇ ਆਊਗੀ। ਤੇ ਅੱਜ ਵਾਲੇ ਸੂਟ ਇਹੀ ਸੀ ਜੀ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।